ਕਾਰਪੋਰੇਸ਼ਨ ਨੂੰ ਕੋਈ ਮਹੀਨਾ ਜਾਂਦਾ ਹੈ?
ਨਹੀਂ ਜੀ ਨਹੀਂ, ਸਾਨੂੰ ਕੁਛ ਨਹੀਂ ਪਤਾ ਵੀਰੇ।
ਹੈਂ? ਕੁਛ ਨਹੀਂ ਪਤਾ। ਇਹ ਬਾਹਰ ਲਗਾਇਆ ਹੋਇਆ ਤੁਸੀਂ ਸਾਰਾ?
ਵੀਰੇ ਉਹਨੂੰ ਵੀ ਬਾਹਰ ਲਗਾਇਆ ਬਸ, ਐਵੇਂ ਬਾਹਰ ਲਗਾਇਆ ਬਸ, ਸਾਨੂੰ ਕੁਝ ਪਤਾ ਹੀ ਨਹੀਂ ਹੈ ਕਿ।
ਹੂੰ ਐਵੇਂ ਬਾਹਰ ਲਾ ਲਿਆ। ਕਾਰਪੋਰੇਸ਼ਨ ਪੈਸੇ ਲੈਂਦੀ ਆ?
ਨਹੀਂ ਭਾਜੀ।
ਇਹ ਕਰੋਚਮੈਂਟ ਕਰਨ ਦਾ ਕੀ ਜ਼ਰੀਆ ਕੀ ਹੈ? ਇੰਨੀ ਸੇਲ ਲਾਈ ਹੋਈ ਹੈ ਬਾਹਰ, ਥੋੜਾ ਅੰਦਰ ਕਰ ਲਓ। ਸਿਚੁਏਸ਼ਨ ਹੋ ਜੇ, ਐਮਰਜੈਂਸੀ ਕੁਝ ਹੋਵੇ, ਵਹੀਕਲ ਜਿੱਦਾਂ ਲੱਗੇ ਹੋਏ ਨੇ ਬਾਹਰ ਲੱਗੇ, ਅੰਦਰ ਲਾਣੇ ਚਾਹੀਦੇ ਕਿ ਨਹੀਂ ਲਾਣੇ ਚਾਹੀਦੇ? ਆਊਟਲੈਟ ਤਾਂ ਅੰਦਰ ਹੋਣੀ ਚਾਹੀਦੀ ਹੈ। ਜਾਮ ਲੱਗ ਜਾਵੇ ਵੱਡਾ, ਫਿਰ ਕਿੱਦਾਂ ਤੁਸੀਂ ਇਸ ਪਰੇਸ਼ਾਨੀ ਦਾ ਹੱਲ ਕਰੋਗੇ?
ਨਹੀਂ ਨਹੀਂ ਅਸੀਂ ਤਾਂ ਆਪ ਖੁਦ ਕਹਿ ਰਹੇ ਹਾਂ ਆਪਣੇ ਕਸਟਮਰ ਨੂੰ, ਅਸੀਂ ਆਪ ਕਹਿ ਰਹੇ ਹਾਂ ਜੀ ਕਿ ਤੁਸੀਂ ਸਾਈਡ ਤੇ ਲਗਾਓ ਆਪਣਾ, ਕਹਿੰਦੇ ਵੀ ਕਿਸੇ ਵੀ ਦਿੱਕਤ ਪਰੇਸ਼ਾਨੀ ਨਾ ਆਵੇ ਲੰਘਣ ਵਕਤ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਤੇ। Ludhiana ਸ਼ਹਿਰ ਦੇ ਵਿੱਚ ਛੋਟੇ ਰੇਹੜੀ ਫੜੀ ਵਾਲਿਆਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਕਾਰਵਾਈ ਕਰ ਦਿੰਦੀ ਹੈ। ਅਗਰ ਉਹਨਾਂ ਦੀ ਰੇਹੜੀਆਂ ਬਾਹਰ ਹੁੰਦੀਆਂ ਤਾਂ ਜਾਂ ਉਹਨਾਂ ਨੂੰ ਪੱਚੀ ਸੌ ਤੋਂ ਛੱਬੀ ਸੌ ਜੁਰਮਾਨਾ ਲਗਾਇਆ ਜਾਂਦਾ ਵਾ। ਲੇਕਿਨ ਅਸੀਂ ਗੱਲ ਕਰਦੇ ਹਾਂ, ਪਿਛਲੀ ਵਾਰ ਵੀ Ludhiana Live ਨੇ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀ, ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਪੀਰ ਦੀ ਦਰਗਾਹ ਦੇ ਨਾਲ ਜਿਹੜਾ ਇੱਕ ਸੇਲ ਜਿਹੜੀ ਲੱਗਦੀ ਹੈ, ਤੁਹਾਨੂੰ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ ਸੇਲ ਦੀ ਉਹ ਤਸਵੀਰ ਹੈ, ਜਿਹਦੇ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇੱਥੇ ਬਾਹਰ ਜਿਹੜੀ ਹੈ ਇਸ ਤਰ੍ਹਾਂ ਕਬਜ਼ਾ ਕੀਤਾ ਰੋਡ ਦੇ ਉੱਤੇ, ਕੀ ਹੈ ਰੋਡ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿੰਨੇ ਫੁੱਟ ਦੀ ਰੋਡ ਹੈ, ਉਸ ਰੋਡ ਦੇ ਉੱਤੇ ਕਿੰਨਾ ਕੁ ਕਬਜ਼ਾ ਜਿਹੜਾ ਤੇ ਤੁਹਾਨੂੰ ਦਿਖਾਇਆ ਜਾ ਰਿਹਾ। ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਇਸ ਦੁਕਾਨ ਕਿੰਨੀਆਂ ਕੁ ਬਾਹਰ ਦੁਕਾਨਾਂ ਕੱਢੀਆਂ ਹੋਈਆਂ, ਵਹੀਕਲ ਜਿਹੜੇ ਰੋਡ ਦੇ ਉੱਤੇ ਖੜੇ ਹੁੰਦੇ ਨੇ। ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿਉਂਕਿ ਸਟੋਲ ਜਿਹੜੇ ਨੇ ਰੋਡ ਦੇ ਉੱਤੇ ਹੈ, ਕੀ ਇਹ ਕੋਈ ਟੈਕਸ ਭਰਦੇ ਨੇ, ਕੁਝ ਭਰਦੇ ਨੇ ਕਿ ਨਹੀਂ ਭਰਦੇ ਨੇ। ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿ ਵਹੀਕਲ ਇੱਥੇ ਰੋਡ ਦੇ ਉੱਤੇ ਖੜੇ ਹੁੰਦੇ ਨੇ, ਆਖਿਰ ਵਹੀਕਲ ਰੋਡ ਦੇ ਉੱਤੇ ਖੜੇ ਕਿਉਂ ਹੁੰਦੇ ਨੇ, ਕਿਸ ਦੀ ਮਨਜ਼ੂਰੀ ਨਾਲ ਖੜੇ ਹੁੰਦੇ ਨੇ, ਆਖਿਰ ਕੀ ਵਜ੍ਹਾ ਕੀ ਹੈਗੀ ਹੈ। ਲੇਕਿਨ ਤਸਵੀਰ ਦਿਖਾਈ ਜਾ ਰਹੀ ਹੈ ਕਿ ਆਖਿਰ ਕਿੰਨੀ ਕੁ ਕਰੋਚਮੈਂਟ ਜਿਹੜੀ ਇਸ ਰੋਡ ਦੇ ਉੱਤੇ ਕੀਤੀ ਗਈ ਹੈ। ਪੀਰ ਦੀ ਦਰਗਾਹ ਸਾਹਮਣੇ ਹੈ ਤੇ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ ਤਾਂ ਰੋਡ ਦੇ ਉੱਤੇ ਸਾਰੇ ਸਾਰੇ ਜਿਹੜੇ ਨੇ ਬਾਹਰ ਜੈਕਟਾਂ ਦਾ ਇਸ ਤਰ੍ਹਾਂ ਲਗਾਇਆ ਗਿਆ ਹੋਇਆ ਕਿ ਜੈਕਟਾਂ ਬਾਹਰ ਸੇਲ ਲਾਈ ਹੋਈ ਹੈ, ਆਊਟਲੈਟ ਲਾਈ ਹੋਈ ਹੈ। ਲੇਕਿਨ ਇੱਕ ਵੱਡੀ ਗੱਲ ਜੇ ਸਾਹਮਣੇ ਆਂਦੀ ਹੈ ਕਿ ਆਖਿਰ ਕਾਰਪੋਰੇਸ਼ਨ ਨੂੰ ਕੋਈ ਮਹੀਨਾ ਜਾਂਦਾ ਵਾ ਜਾਂ ਕਾਰਪੋਰੇਸ਼ਨ ਦੇ ਮੁਲਾਜ਼ਮ ਇੱਥੇ ਕਾਰਵਾਈ ਕਰਨਾ ਮੁਨਾਸਿਬ ਨਹੀਂ ਸਮਝਦੇ ਨੇ, ਆਖਿਰ ਵਜ੍ਹਾ ਕੀ ਹੈਗੀ ਹੈ। ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿਉਂਕਿ ਵੱਡੇ ਵੱਡੇ ਪਿੱਛੇ ਤੁਹਾਨੂੰ ਦਿਖਾ ਦਾਂ ਇੱਕ ਬੋਰਡ ਜਿਹੜੇ ਨੇ, ਕਿੰਨੇ ਵੱਡੇ ਵੱਡੇ ਜਿਹੜੇ ਬੋਰਡ ਇੱਥੇ ਲਗਾਏ ਗਏ ਹੋਏ ਨੇ। ਇਹ ਤਸਵੀਰ ਦਿਖਾ ਰਹੇ ਹਾਂ ਕਿ ਬਾਈ ਇੱਕ ਇੱਕ ਮਿੰਟ ਇੱਕ ਮਿੰਟ, ਕੋਈ ਪਰਮਿਸ਼ਨ ਹੈਗੀ ਇਹਦੀ?
ਨਹੀਂ ਨਹੀਂ ਕੋਈ ਇੱਦਾਂ ਦੀ ਨਹੀਂ ਗੱਲ ਜੀ, ਨਾ ਨਾ ਕੋਈ ਪਰਮਿਸ਼ਨ ਨਹੀਂ।
ਪਰਮਿਸ਼ਨ ਹੈ ਨਹੀਂ? ਨਹੀਂ, ਕਾਰਪੋਰੇਸ਼ਨ ਪਰਚੀ ਕੱਢਦੀ ਆ?
ਨਹੀਂ ਨਹੀਂ ਕੋਈ ਕੋਈ ਪਰਚੀ ਨਹੀਂ ਕੱਟੀ ਜਾਂਦੀ, ਕੋਈ ਅਸੀਂ ਪੱਤਰਕਾਰ ਨੂੰ ਪੈਸੇ ਨਹੀਂ ਦੇ ਰਹੇ ਹੈਗੇ।
ਹੂੰ
ਜਿਹੜੇ ਸਾਡੇ ਭਾਈ ਸਾਹਿਬ ਆ ਕੇ ਕਹਿ ਰਹੇ ਕਿ ਤੁਸੀਂ ਪੱਤਰਕਾਰ ਨੂੰ ਤੁਸੀਂ ਪੈਸੇ ਦੇ ਰਹੇ ਹੋ, ਅਸੀਂ ਕੋਈ ਪੈਸੇ ਨਹੀਂ ਦੇ ਰਹੇ।
ਹੂੰ
ਹੁਣ ਪਬਲਿਕ ਨੂੰ ਅਸੀਂ ਕਹਿ ਰਹੇ ਹਾਂ ਕਿ ਜਿਹੜੀ ਤੁਹਾਡੀ ਆਪਣਾ ਬਾਈਕ ਹੈਗੀ, ਤੁਸੀਂ ਸਾਡੇ ਕੋਲ ਸੇਲ ਪਰਚੇਜ ਕਰਨ ਆ ਰਹੇ ਹੋ ਕੁਝ ਵੀ, ਤੁਸੀਂ ਆਪਣਾ ਸਾਈਡ ਤੇ ਲਗਾਓ ਜਰਾ,
ਤੁਸੀਂ ਇਹ ਆਊਟਲੈਟ ਬਾਹਰ ਲਾਇਆ ਹੋਇਆ ਵਾ, ਰੋਡ ਦੇ ਉੱਤੇ ਕਿੰਨਾ ਕੁ ਕਬਜ਼ਾ ਹੈਗਾ, ਤੁਸੀਂ ਆਪ ਸਮਝਦਾਰ ਹੋ, ਟੇਬਲ ਬਾਹਰ ਲੱਗੇ ਨੇ, ਤੁਸੀਂ ਇਹ ਚੀਜ਼ ਨੂੰ ਅੰਦਰ ਕਰ ਲਓ ਕਿ ਕਾਰਵਾਈ ਜਿਹੜੀ ਕੱਲ ਨੂੰ ਹੁੰਦੀ ਹੈ ਕਿ ਕਾਰਵਾਈ ਨਾ ਹੋਵੇ, ਕਿਉਂਕਿ ਹਰ ਸਾਲ ਦਾ ਜਿਹੜਾ ਇੱਕ ਵਿਸ਼ਾ ਬਣ ਜਾਂਦਾ ਕਿ ਇੱਥੇ ਸੇਲ ਲੱਗਦੀ ਹੈ।
ਉਹ ਕਰਵਾ ਦਿੰਦੇ ਆ।
ਪਿਛਲੀ ਵਾਰ ਵੀ ਲੱਗਦੀ ਸੀਗੀ ਲੇਕਿਨ ਹੁਣ ਵੀ ਲੱਗੀ, ਹੁਣ ਜ਼ਿਆਦਾ ਹੀ ਬਾਹਰ ਆ ਗਏ ਨੇ ਵੀਰ।
ਉਹ ਤਾਂ ਵਿਸ਼ਾਲ ਜੀ ਕਰਵਾ ਦਿੰਦੇ ਆ ਅਸੀਂ।
ਚਲੋ ਅਸੀਂ ਵੀ ਆਸ ਕਰਾਂਗੇ ਸਾਡਾ ਭਰਾ ਸਾਡੀ ਗੱਲ ਮੰਨੇਗਾ, ਲੇਕਿਨ ਇਹ ਤਸਵੀਰ ਦਿਖਾ ਰਿਹਾ, ਵਹੀਕਲ ਜ਼ਰੂਰ ਅੰਦਰ ਕਰਾਓ ਕਿਉਂਕਿ ਜਾਮ ਜਦੋਂ ਐਂਬੂਲੈਂਸ ਕੋਈ ਆਵੇ ਜਾਂ ਜਾਮ ਲੱਗ ਜਾਵੇ ਵੱਡਾ, ਫਿਰ ਕਿੱਦਾਂ ਤੁਸੀਂ ਇਸ ਪਰੇਸ਼ਾਨੀ ਦਾ ਹੱਲ ਕਰੋਗੇ?
ਹਾਂਜੀ, ਨਹੀਂ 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 ਕਰਵਾ ਦਿੰਦੇ। ਨਹੀਂ ਨਹੀਂ ਅਸੀਂ ਤਾਂ ਆਪ ਖੁਦ ਕਹਿ ਰਹੇ ਹਾਂ ਆਪਣੇ ਕਸਟਮਰ ਨੂੰ, ਅਸੀਂ ਆਪ ਕਹਿ ਰਹੇ ਹਾਂ ਜੀ ਕਿ ਤੁਸੀਂ ਸਾਈਡ ਤੇ ਲਗਾਓ ਆਪਣਾ, ਕਹਿੰਦੇ ਵੀ ਕਿਸੇ ਵੀ ਦਿੱਕਤ ਪਰੇਸ਼ਾਨੀ ਨਾ ਆਵੇ ਲੰਘਣ ਵਕਤ।
ਹਾਂ ਹੂੰ ਚਲੋ ਇਹ ਤਸਵੀਰ ਦਿਖਾਈ ਜਾ ਰਹੀ ਹੈ ਤੁਹਾਨੂੰ।
ਹਾਂਜੀ।
ਚਲੋ ਵੀਰ ਤਾਂ ਮੰਨ ਗਿਆ, ਇੱਕ ਵੀਰ ਤਾਂ ਮੰਨਿਆ ਵਾ ਕਿ ਪਿੱਛੇ ਕਰ ਲਾਂਗੇ, ਲੇਕਿਨ ਹੋਰ ਆਊਟਲੈਟ ਜਿਹੜੀ ਇੱਥੇ ਲੱਗੀਆਂ, ਤਸਵੀਰਾਂ ਇਸ ਕਰਕੇ ਦਿਖਾਣੀ ਲਾਜ਼ਮੀ ਵੀ ਹੈ ਕਿ ਆਊਟਲੈਟ ਲੱਗੀਆਂ ਹੋਈਆਂ ਨੇ।
ਇਹ ਜਾਨ ਮੇਰੀ ਆਪਣੀ ਦੁਕਾਨ ਹੈ?
ਨਹੀਂ ਜੀ ਨਹੀਂ।
ਮਾਲਕ ਦੀ ਹੈ? ਕਾਰਪੋਰੇਸ਼ਨ ਨੂੰ ਕੋਈ ਮਹੀਨਾ ਜਾਂਦਾ ਹੈ?
ਨਹੀਂ ਜੀ ਨਹੀਂ।
ਹੈਂ?
ਸਾਨੂੰ ਕੁਛ ਨਹੀਂ ਪਤਾ ਵੀਰੇ।
ਕੁਛ ਨਹੀਂ ਪਤਾ। ਇਹ ਬਾਹਰ ਲਗਾਇਆ ਹੋਇਆ ਤੁਸੀਂ ਸਾਰਾ?
ਵੀਰੇ, ਉਹਨੂੰ ਬਾਹਰ ਲਗਾਇਆ ਬਸ।
ਹੂੰ।
ਐਵੇਂ ਬਾਹਰ ਲਗਾਇਆ ਬਸ।
ਐਵੇਂ ਬਾਹਰ ਲਾ ਲਿਆ?
ਸਾਨੂੰ ਕੁਝ ਪਤਾ ਹੀ ਨਹੀਂ ਹੈ, ਕੀ ਦੱਸਾਂ।
ਚਲੋ, ਇਹਨਾਂ ਨੂੰ ਤਾਂ ਪਤਾ ਨਹੀਂਗਾ। ਇਹ ਸਹੀ ਸਮਝਦੇ ਹੋ ਵੈਸੇ ਤੁਸੀਂ ਇਹਨੂੰ ਇਹਨੂੰ ਸਹੀ ਸਮਝਦੇ ਹੋ? ਛੋਟਾ ਸਵਾਲ ਹੈ।
ਮੈਨੂੰ ਯਾਰ ਇਹਦੇ ਬਾਰੇ ਕੋਈ ਜਵਾਬ ਦੇਣਾ ਨਹੀਂ ਆਉਂਦਾ ਹੈਗਾ।
ਨਹੀਂ, ਉਹ ਨਹੀਂ ਮੈਂ ਕਹਿ ਰਿਹਾ, ਜਿੱਦਾਂ ਅ, ਕੋਈ ਸਿਚੁਏਸ਼ਨ ਹੋ ਜੇ, ਐਮਰਜੈਂਸੀ ਕੁਝ ਹੋਵੇ, ਵਹੀਕਲ ਜਿੱਦਾਂ ਲੱਗੇ ਹੋਏ ਨੇ ਬਾਹਰ ਲੱਗੇ, ਅੰਦਰ ਲਾਣੇ ਚਾਹੀਦੇ ਕਿ ਨਹੀਂ ਲਾਣੇ ਚਾਹੀਦੇ? ਆਊਟਲੈਟ ਤਾਂ ਅੰਦਰ ਹੋਣੀ ਚਾਹੀਦੀ ਹੈ।
ਚਲੋ ਹੋ ਜਾ, ਸਮੇਂ ਦੇ ਮੁਤਾਬਕ ਹੀ ਹੈ ਨਾ ਸਾਰਾ ਨਾ ਇਹਨੂੰ
ਲੇਕਿਨ ਇਹ ਲਾਜ਼ਮੀ ਹੈ ਦਿਖਾਣੀ ਤਸਵੀਰ। ਇੱਕ ਵੀਰ ਹੈ ਸਾਡੇ ਨਾਲ, ਤੁਹਾਡੀ ਹੈ?
ਨਾ ਨਾ ਭਾਜੀ।
ਆ ਜਾ ਮੇਰੀ ਜਾਨ। ਜਾਨ, ਕਾਰਪੋਰੇਸ਼ਨ ਪੈਸੇ ਲੈਂਦੀ ਹੈ?
हाँ जी।
ਕਾਰਪੋਰੇਸ਼ਨ ਪੈਸੇ ਲੈਂਦੀ ਹੈ?
किससे?
ਆਪਸੇ।
अब भाई बाऊ को पता होगा, हमें क्या पता।
ਬਾਊ ਕਿੱਥੇ ਹੈ?
बाऊ होंगे कहीं होंगे, अब मुझे नहीं पता।
ਕੋਈ ਪੈਸਾ ਨਹੀਂ ਜਾਂਦਾ?
अब मुझे कुछ नहीं पता है।
ਤੁਹਾਨੂੰ ਕੁਝ ਨਹੀਂ ਪਤਾ ਹੈਗਾ?
सर, हमने तो काम करना है, जो होगा बाऊ को पता होगा, मेरे को थोड़ी कुछ पता है।
ਵੱਡੇ ਵੀਰ, ਤੁਹਾਡੀ ਹੈ ਨਾ ਇਹ? ਤੁਹਾਡੀ ਹੈ? ਹੁਣ ਆ ਨਾ ਕਹੀਓ ਬਾਊ ਕਿੱਥੇ ਘਰੇ ਗਿਆ ਹੋਇਆ ਵਾ। ਤੁਹਾਡੀ ਹੈ? ਮੈਂ ਬਾਊ ਨਹੀਂ, ਬਾਊ ਤੁਸੀਂ ਹੋ।
ਗਿਆ ਹੈ ਕਿਤੇ। ਹਾਂਜੀ।
ਕਾਰਪੋਰੇਸ਼ਨ ਪੈਸੇ ਲੈਂਦੀ ਆ?
ਨਹੀਂ ਭਾਜੀ।
ਇਹ ਕਰੋਚਮੈਂਟ ਕਰਨ ਦਾ ਕੀ ਜ਼ਰੀਆ ਕੀ ਹੈ? ਇੰਨੀ ਸੇਲ ਲਾਈ ਹੋਈ ਹੈ ਬਾਹਰ, ਥੋੜਾ ਅੰਦਰ ਕਰ ਲਓ,
ਆਹ ਚਾਰ ਸੌ ਪੰਜਾਹ ਰੁਪਏ ਦਾ ਜੀ।
ਥੋੜਾ ਅੰਦਰ ਕਰ ਲਓ।
ਭਾਈ ਦੇਖੋ, ਅੰਦਰ ਹੀ ਤਾਂ ਹੈਗੀ ਆ।
ਮੇਰੀ ਜਾਨ, ਆਹ ਟੇਬਲ ਅੰਦਰ ਕਰ ਲਓ, ਸਾਡੇ ਕਹਿਣ ਤੇ ਕਰ ਲਓ।
ਕਰ ਲੈਂਦੇ ਭਾਜੀ, ਕਰ ਲੈਂਦੇ ਅੰਦਰ।
ਹੈ ਸਾਨੂੰ ਵੀ ਹੋ ਜਾਊਗਾ, ਸਾਡੇ ਭਰਾ ਨੇ ਸਾਡਾ ਮੰਨ ਲਿਆ, ਮਾਨ ਰੱਖ ਲਿਆ।
ਠੀਕ ਆ ਭਾਈ, ਲਓ ਕਰ ਲੈਂਦੇ ਜੀ।
ਚਲੋ, ਇਹ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਸੀਗੀ ਕਿਉਂਕਿ ਅਕਰੋਚਮੈਂਟ ਦੀ ਗੱਲ ਕੀਤੀ ਜਾਵੇ ਤਾਂ ਅੱਧਲੀ ਸਾਈਡ ਦਿਖਾਵਾਂ, ਜਿਹੜੇ ਸਾਈਕਲ ਨੇ ਉਹ ਬਾਹਰ ਨੇ, ਅਲਮਾਰੀਆਂ ਬਾਹਰ ਰੱਖੀਆਂ ਹੋਈਆਂ ਨੇ। ਦੂਜੀ ਸਾਈਡ ਤੇ ਦਿਖਾਵਾਂ, ਵੱਡੇ ਵੱਡੇ ਬੋਰਡ ਬਾਹਰ ਨੇ। ਲੇਕਿਨ ਇੱਕ ਤਸਵੀਰ ਸਾਹਮਣੇ ਸਮਝ ਆਉਂਦੀ ਨਹੀਂਗੀ ਕਿ Ludhiana ਸ਼ਹਿਰ ਦੇ ਵਿੱਚ ਆਖਿਰ ਅਕਰੋਚਮੈਂਟ ਖਤਮ ਕਰਨ ਦੀ ਗੱਲ ਕਰਦੀ ਆ ਤਹਿ ਬਜ਼ਾਰੀ, ਤਹਿ ਬਜ਼ਾਰੀ ਆਖਿਰ ਕਿਉਂ ਕੰਮ ਕਰ ਰਹੀ? ਉੱਤੋਂ ਦੀ ਗੱਲ ਕੀਤੀ ਜਾਵੇ, ਸ਼ਿੰਗਾਰ ਚੌਂਕੀ ਨਾਲ ਹੈ, ਲੇਕਿਨ ਉਹਦੇ ਵੱਲੋਂ ਜਦੋਂ ਬਲੋਰ ਸਿੰਘ ਇੱਥੇ ਹੁੰਦੇ ਸੀਗੇ, ਏਐਸਆਈ ਬਤੌਰ ਚੌਂਕੀ ਇੰਚਾਰਜ ਹੁੰਦੇ ਸੀ, ਉਹਨਾਂ ਨੇ ਇੱਥੇ ਅ, ਪਿਛਲੀ ਵਾਰ ਦੀ ਗੱਲ ਕੀਤੀ ਜਾਵੇ ਸਾਰੇ ਅ, ਪਿੱਛੇ ਆਏ ਦੇਤੀ ਸੀ, ਅਨਾਉਂਸਮੈਂਟ ਕਰਾਈ ਸੀ ਕਿ ਸਾਰੇ ਪਿੱਛੇ ਉਹ ਕਰ ਦੇਣ ਕਿਉਂਕਿ ਰੋਡ ਤੇ ਜਾਮ ਨਹੀਂ ਲੱਗਦਾ। ਹੁਣ ਦੇਖਦੇ ਹਾਂ ਖਬਰ ਨਛੱਤਰ ਹੋਣ ਤੋਂ ਬਾਅਦ ਕਿ ਆਖਿਰ ਕੀ ਇਹਨੂੰ ਪਿੱਛੇ ਹਟਾਇਆ ਜਾਂਦਾ ਕਿ ਨਹੀਂ ਹਟਾਇਆ ਜਾਂਦਾ, ਇੱਕ ਵੱਡਾ ਸਵਾਲ ਹੈ। Ludhiana ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਮੈਂ ਕਿਹਾ ਮੈਨੂੰ ਆਹ ਦੱਸੋ ਕੀ ਕਾਰਵਾਈ ਕੀਤੀ ਜਾ ਰਹੀ ਭਾਜੀ ਉੱਥੇ?
ਹਾਂਜੀ। ਕਾਰਵਾਈ ਕੀ, ਆਪਾਂ ਅਨਾਉਂਸਮੈਂਟ ਇੱਕ ਵਾਰ ਤਾਂ ਕਰੀਏ ਉਹਨਾਂ ਨੂੰ, ਇੰਟੀਮੇਟ ਤਾਂ ਕਰੀਏ ਨਾ।
ਹਾਂ, ਕਿੰਨੇ ਵਜੇ ਜਾਣਾ ਅਲਟੀਮੇਟ ਕਰਨਾ?
ਬਸ ਚੱਲਦੇ ਆ ਜੀ, ਪਹੁੰਚਿਆ ਸ਼ੇਰਪੁਰ ਤੋਂ, ਰੋਟੀ ਖਾਧੀ ਆ ਕੇ।